ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਵੱਲੋਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਇੱਥੇ ਜਿਹੜੇ ਅਜੀਤ ਸਿੰਘ ਜੀ ਸੇਵਾਦਾਰ ਬੈਠੇ ਨੇ, ਉਹਨਾਂ ਨੂੰ ਮਿਲੇ ਆ। ਇਹ ਮਿਲੇ ਤਾਂ ਵਾ ਕਿ 400 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼੍ਰੋਮਣੀ ਕਮੇਟੀ ਨੇ ਕੰਟੇਨਰ ਰਾਹੀਂ ਕੈਨੇਡਾ ਫਿਰ ਭੇਜ ਦਿੱਤੇ ਨੇ ਡੇਢ ਮਹੀਨਾ ਪਹਿਲਾਂ। ਜਿਹੜੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸੇ ਦੇ ਘਰ ਜਾਂਦੇ ਨੇ ਤੇ ਪੰਜ ਸਿੰਘ ਹਾਜ਼ਰ ਹੁੰਦੇ ਨੇ, ਜੇ ਨਾ ਹੋਣ ਤਾਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਤਲਬ ਕੀਤਾ ਜਾਂਦਾ ਹੈ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਯਾਦਾ ਨੂੰ ਮੁੱਖ ਰੱਖਣਾ ਪੈਂਦਾ ਹੈ। ਇਹ ਇੱਕ ਬੰਨੇ ਕਹਿ ਰਹੇ ਨੇ ਕਿ ਜਿੱਥੇ ਗੁਰੂ ਘਰ ਆ, ਉੱਥੇ ਗੁਰੂ ਘਰ ਵਿੱਚ ਪ੍ਰਬੰਧਕ ਜ਼ਰੂਰ ਹੋਣੇ ਚਾਹੀਦੇ ਨੇ, ਪਹਿਰੇ ਤੇ ਸਿੰਘ ਹੋਣੇ ਚਾਹੀਦੇ ਨੇ। ਕਿ ਇਹ ਜਿਹੜੇ 400 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ, ਸ਼੍ਰੋਮਣੀ ਕਮੇਟੀ ਦੇ ਸਕੱਤਰਾਂ ਨੂੰ, ਪ੍ਰਬੰਧਕਾਂ ਨੂੰ, ਇਹ ਦੱਸੋ ਕਿ ਜਿਹੜੇ 400 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਨਾ ਕੋਈ ਸਿੰਘ ਗਿਆ, ਉਹਦੇ ਨਾਲ ਕੋਈ ਜਥੇਦਾਰ ਗਿਆ ਕਿ ਜਾਂ ਪ੍ਰਧਾਨ ਜੀ ਗਏ ਨੇ ਜਾਂ ਉੱਥੋਂ ਦੇ ਸਕੱਤਰ ਨਾਲ ਗਏ ਨੇ? ਕੋਈ ਨਹੀਂ ਗਿਆ, ਕੰਟੇਨਰ ਰਾਹੀਂ ਭੇਜੇ ਗਏ ਨੇ। ਇਸ ਤੋਂ ਪਹਿਲਾਂ ਇੱਕ ਵਾਰ 500 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਸ਼੍ਰੋਮਣੀ ਕਮੇਟੀ ਨੇ ਉਹ ਹੀ ਸਿੱਖ ਵਿਰਾਸਤ ਵਾਲਿਆਂ ਨੂੰ ਭੇਜੇ ਸਨ, ਜਦੋਂ ਪਤਾ ਲੱਗਾ ਕਿ ਕਈ ਦਿਨ, ਕਈ ਮਹੀਨੇ ਬੱਸ ਜਿਹੜੀ ਆ ਸਮੁੰਦਰ ਦੇ ਕੰਢੇ ਤੇ ਖਲੋਤੀ ਰਹੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ। ਹੁਣ ਫਿਰ ਇਹਨਾਂ 400 ਭੇਜ ਕੇ ਮਰਯਾਦਾ ਦੀ ਉਲੰਘਣਾ ਕੀਤੀ ਹੈ ਤੇ 220 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਆਸਟ੍ਰੇਲੀਆ ਵਿੱਚ ਭੇਜ ਰਹੇ ਨੇ। ਉੱਥੋਂ ਦਾ ਇੱਕ ਪ੍ਰਿਤ ਜਤਿੰਦਰ ਜਤਿੰਦਰ ਸਿੰਘ ਉੱਪਲ ਉੱਥੇ ਭੇਜੇ ਜਾ ਰਹੇ ਨੇ, ਉਹ ਵੀ ਕੰਟੇਨਰ ਰਾਹੀਂ ਭੇਜੇ ਜਾ ਰਹੇ ਨੇ।
ਜਤਿੰਦਰ ਸਿੰਘ ਉੱਪਲ।
ਅਸੀਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਦੱਸ ਦਿੱਤਾ, ਲਿਖਤੀ ਦਿੱਤਾ ਕਿ ਇਹ ਜਿਹੜੇ ਕੰਟੇਨਰ 'ਚ ਹੁਣ ਫੇਰ ਭੇਜੇ ਜਾ ਰਹੇ ਨੇ 220 ਸ੍ਰੀ ਗੁਰੂ ਗ੍ਰੰਥ ਸਾਹਿਬ ਆਸਟ੍ਰੇਲੀਆ ਦੇ ਵਿੱਚ, ਬਿਲਕੁਲ ਰੋਕ ਲਾਈ ਜਾਵੇ। ਜੇ ਹੁਣ ਵੀ ਦੱਸਣ ਤੋਂ ਬਾਵਜੂਦ ਵੀ ਭੇਜਦੇ ਨੇ ਤੇ ਫਿਰ ਜਥੇਬੰਦੀਆਂ ਕਦੀ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਨਗੀਆਂ, ਕਿਉਂਕਿ ਮਰਯਾਦਾ ਦੀ ਬੜੀ ਵੱਡੀ ਉਲੰਘਣਾ ਹੈ। ਅਸੀਂ ਸਵੇਰੇ ਹਰਿਮੰਦਰ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹੀ ਹਨ ਜਿਹੜੇ ਹਰਿਮੰਦਰ ਸਾਹਿਬ ਪ੍ਰਕਾਸ਼ ਹੁੰਦੇ ਨੇ। ਪਾਲਕੀ ਸਾਹਿਬ ਨੂੰ ਮੋਢਾ ਲਾਉਣ ਤੋਂ ਅਸੀਂ ਲੜਦੇ ਹਾਂ, ਉੱਥੇ ਸਾਰੇ ਸਿੰਘ ਹਾਜ਼ਰ ਹੁੰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਘਰਾਂ ਜਾਂਦੇ ਨੇ, ਪੰਜ ਸੱਤ ਸਿੰਘ ਹਾਜ਼ਰ ਹੁੰਦੇ ਨੇ। ਇਹਨਾਂ ਨੇ ਮਰਯਾਦਾ ਦੀਆਂ ਧੱਜੀਆਂ ਉਡਾਈਆਂ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਜਿਹੜੇ ਜਿਹੜੇ ਧਰਮ ਪ੍ਰਚਾਰ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਚਾਰ ਸਕੱਤਰਾਂ ਨੇ, ਜ਼ਿੰਮੇਵਾਰਾਂ ਨੇ ਇਹ ਉਲੰਘਣਾ ਕੀਤੀ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਤਾ ਵੀ ਪਾਇਆ ਗਿਆ ਹੈ ਜਥੇਦਾਰ ਗੁਰਬਚਨ ਸਿੰਘ ਦੇ ਸਮੇਂ, ਕਿਉਂਕਿ ਉਦੋਂ ਦਿੱਲੀ ਕਮੇਟੀ ਜਿਹੜੀ ਉਹ ਭੇਜ ਰਹੀ ਸੀ ਤੇ ਇਹਨਾਂ ਨੇ ਕਹਿਤਾ ਕਿ ਇਦਾਂ ਕੰਟੇਨਰਾਂ ਰਾਹੀਂ ਨਹੀਂ ਭੇਜੇ ਜਾਣਗੇ। ਹੁਣ ਇਹਨਾਂ ਨੇ ਆਪ ਭੇਜਿਆ, ਇੱਥੇ ਪਤਾ ਲੱਗਾ ਕਿ ਆਪ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਇਹਨਾਂ ਨੇ ਲੋਕਾਂ ਨੂੰ ਉਪਦੇਸ਼ ਜ਼ਰੂਰ ਦਿੱਤਾ, ਪਰ ਆਪ ਉਪਦੇਸ਼ ਤੇ ਅਮਲ ਨਹੀਂ ਕੀਤਾ। ਜੇ ਇਹਨਾਂ ਨੇ ਆਸਟ੍ਰੇਲੀਆ ਭੇਜੇ ਤੇ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਭੇਜੇ ਗਏ ਨੇ, ਉਹਨਾਂ ਦੋਸ਼ੀਆਂ ਨੂੰ ਜ਼ਰੂਰ ਸ੍ਰੀ ਅਕਾਲ ਤਖਤ ਸੱਦ ਕੇ ਤਲਬ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਲਵਾਈਆਂ ਜਾਣ। ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਅਸੀਂ ਗੁਰੂ ਘਰ ਵਿੱਚ ਲਿਆਉਣਾ ਹੋਵੇ ਤੇ ਪ੍ਰਚਾਰਕ ਪੜਤਾਲ ਕਰਦਾ ਹੈ, ਸ਼੍ਰੋਮਣੀ ਕਮੇਟੀ ਦਾ ਮੈਂਬਰ।